ਇੱਕ ਹਜ਼ਰਤ ਇਬਰਾਹੀਮ ਉਹ ਹੋਇਆ ਜਿਹੜਾ ਇਸਲਾਮ ਧਰਮ ਦਾ ਪੈਰੋਕਾਰ ਸੀ, ਔਰ ਇੱਕ ਹਜ਼ਰਤ ਬਿਰਾਹਿਮ ਹੋਇਆ ਜਿਹੜਾ ਬਹਿਲੋਲ ਲੋਧੀ ਦੀ ਕੁੱਲ ਦੇ ਵਿੱਚੋਂ ਸੀ, ਜਿਹਦਾ ਜ਼ਿਕਰ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਇਸ ਵਾਰ ਦੇ ਵਿੱਚ ਕੀਤਾ ਹੈ। ਭਾਵੇਂ ਕਿ ਇਹ ਸਿਕੰਦਰ ਅਤੇ ਬਿਰਾਹਿਮ ਦੋਨੇ ਇੱਕ ਹੀ ਬਰਾਦਰੀ ਦੇ ਨੇ, ਪਰ ਇੱਕ ਬਰਾਦਰੀ ਦੇ ਹੋਣ ਦੇ ਨਾਤੇ ਦੋਨਾਂ ਦੀ ਵਿਚਾਰਧਾਰਾ ਦੇ ਵਿੱਚ ਬੜਾ ਡੂੰਘਾ ਫਰਕ ਸੀ। ਜਿਹੜਾ ਸਿਕੰਦਰ ਸੀ, ਇਹ ਚੰਗੀ ਵਿਚਾਰਧਾਰਾ ਦਾ ਮਾਲਕ ਸੀ। ਜਿਹੜਾ ਬਿਰਾਹਿਮ ਸੀ, ਇਹ ਮੰਦੀ ਵਿਚਾਰਧਾਰਾ ਦਾ ਮਾਲਕ ਸੀ। ਇਹਦੀ ਇਸਤਰੀਆਂ ਦੇ ਪ੍ਰਤੀ, ਔਰਤਾਂ ਦੇ ਪ੍ਰਤੀ ਬੜੀ ਮੰਦੀ ਵਿਚਾਰਧਾਰਾ ਸੀ। ਇੱਕ ਵਾਰ ਬਿਰਾਹਿਮ ਨੇ ਇੱਕ ਬ੍ਰਾਹਮਣ ਦੀ ਲੜਕੀ ਦੇ ਨਾਲ ਆਪਣਾ ਸੰਜੋਗ ਜੋੜਨ ਵਾਸਤੇ ਯਤਨ ਕੀਤਾ ਤੇ ਬ੍ਰਾਹਮਣ ਨੇ ਇਸ ਗੱਲ ਦੀ ਸ਼ਿਕਾਇਤ ਆ ਕੇ ਸਿਕੰਦਰ ਦੇ ਕੋਲ ਕਰ ਦਿੱਤੀ। ਸਿਕੰਦਰ ਬੜਾ ਧਰਮੀ ਪੁਰਸ਼ ਸੀ। ਉਹਨੇ ਆਪਣੀਆਂ ਬਹੁਤ ਸਾਰੀਆਂ ਫੌਜਾਂ ਲੈ ਕੇ ਬਿਰਾਹਿਮ ਦੇ ਉੱਤੇ ਹਮਲਾ ਕਰ ਦਿੱਤਾ। ਫਿਰ ਹਮਲਾ ਕਰਨ ਤੋਂ ਬਾਅਦ ਬ੍ਰਾਹਮਣ ਨੂੰ ਪਕੜਿਆ ਅਤੇ ਪਕੜਨ ਤੋਂ ਬਾਅਦ ਜਦੋਂ ਬਿਰਾਹਿਮ ਨੇ ਆਪਣੀ ਇਹ ਗਲਤੀ ਕਬੂਲ ਕੀਤੀ ਕਿ ਮੈਂ ਅੱਜ ਤੋਂ ਬਾਅਦ ਕਦੇ ਵੀ ਕਿਸੇ ਇਸਤਰੀ ਦੇ ਉੱਤੇ ਜਾਂ ਕਿਸੇ ਔਰਤ ਦੇ ਉੱਤੇ ਇੱਦਾਂ ਦੀ ਮੰਦੀ ਨਜ਼ਰ ਨਹੀਂ ਰੱਖਾਂਗਾ, ਜਦੋਂ ਆਪਣੀ ਗਲਤੀ ਇਸ ਪਰਥਾਏ ਕਬੂਲ ਕੀਤੀ ਤੇ ਸਿਕੰਦਰ ਨੇ ਉਹਨੂੰ ਬਖਸ਼ ਵੀ ਦਿੱਤਾ। ਵੇਖੋ, ਗੁਰੂ ਸਾਹਿਬ ਜੀ ਨੇ ਇੱਥੇ ਉਹਨਾਂ ਦੀ ਦੋਨਾਂ ਦੀ ਬਹਾਦਰੀ ਦਾ ਜ਼ਿਕਰ ਵੀ ਕੀਤਾ ਹੈ। ਇੱਕ ਨਿਵੈ ਸੋ ਗੌਰਾ ਹੋਏ, ਜਿਹੜਾ ਨਿਵ ਜਾਂਦਾ ਉਹ ਪੱਲੜਾ ਭਾਰੀ ਹੋ ਜਾਂਦਾ ਹੈ। ਸਿਕੰਦਰ ਬਾਦਸ਼ਾਹ ਨੇ ਜੇ ਪਕੜਿਆ ਤੇ ਜੇ ਅੱਗੋਂ ਉਹਨੇ ਗਲਤੀ ਕਬੂਲ ਕੀਤੀ ਤੇ ਉਹਨੂੰ ਬਖਸ਼ ਵੀ ਦਿੱਤਾ ਹੈ। ਉਸ ਸਮੇਂ ਉਹਨਾਂ ਦੀ ਬਹਾਦਰੀ ਦਾ ਕਿੱਸਾ ਯੋਧਿਆਂ ਨੇ ਜਿਹੜਾ ਸੀ ਸੰਸਾਰ ਦੇ ਵਿੱਚ ਗਾਉਣਾ ਕੀਤਾ ਤੇ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਜਿਸ ਵਕਤ ਇਹ ਵਾਰ ਉਚਾਰਨ ਕੀਤੀ, ਉਸ ਵਕਤ ਉਹਨਾਂ ਦੀ ਬਹਾਦਰੀ ਦਾ ਜ਼ਿਕਰ ਕਰਦਿਆਂ ਹੋਇਆਂ ਕਿ ਉਹਨਾਂ ਦੀ ਬਹਾਦਰੀ ਦਾ ਕਿੱਸਾ ਗਾਇਆ ਜਾਵੇ। ਇੱਕ ਪਾਸੇ ਸਿਕੰਦਰ ਬਾਦਸ਼ਾਹ ਉਹਨੂੰ ਪਕੜਦਾ ਹੈ ਤੇ ਪਕੜਨ ਤੋਂ ਬਾਅਦ ਜੇ ਉਹ ਮੁਆਫੀ ਮੰਗਦਾ ਤੇ ਉਹਨੂੰ ਛੱਡ ਵੀ ਦਿੰਦਾ। ਇੰਜ ਕਹਿ ਦਈਏ, ਬਦੀ ਦੇ ਉੱਤੇ ਨੇਕੀ ਦੀ ਜਿੱਤ ਹੁੰਦੀ ਹੈ। ਗੁਰੂ ਸਾਹਿਬ ਜੀ ਨੇ ਬਦੀ ਦੇ ਉੱਤੇ ਨੇਕੀ ਦੀ ਜਿੱਤ ਦੇ ਪ੍ਰਤੀਕ ਨੂੰ, ਇਸ ਵਿਚਾਰਧਾਰਾ ਨੂੰ ਇੱਕ ਵਿਸ਼ੇਸ਼ ਧੁਨੀ ਦੇ ਉੱਤੇ ਗਾਉਣ ਦੀ ਹਦਾਇਤ ਕੀਤੀ। ਇਸੇ ਹਦਾਇਤ ਦੇ ਤਹਿਤ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਜਦੋਂ ਇਹ ਵਾਰ ਉਚਾਰਨ ਕੀਤੀ ਤੇ ਧੰਨ ਗੁਰੂ ਅਰਜਨ ਸਾਹਿਬ ਜੀ ਨੇ ਜਦੋਂ ਇਸ ਅੰਮ੍ਰਿਤਮਈ ਸ਼ਬਦ ਨੂੰ ਕਲਮਬੰਦ ਕੀਤਾ ਤੇ ਵਿਸ਼ੇਸ਼ ਤੌਰ ਦੇ ਉੱਤੇ ਸਿਕੰਦਰ ਅਤੇ ਬਿਰਾਹਮ ਕੀ ਵਾਰ ਕੀ ਧੁਨੀ ਦੇ ਉੱਪਰ ਇਸ ਵਾਰ ਨੂੰ ਗਾਉਣ ਦੀ ਹਦਾਇਤ ਕੀਤੀ।
ਸੋ ਅੱਜ ਦੀ ਇਹ ਵਾਰ ਨੇਕੀ ਤੇ ਬਦੀ ਦੇ ਪ੍ਰਤੀਕ, ਉਸ ਇਤਿਹਾਸ ਦਾ ਪ੍ਰਤੀਕ ਹੈ ਕਿ ਇੱਦਾਂ ਸੰਸਾਰ ਦੇ ਉੱਤੇ ਜੇ ਕੋਈ ਕਿਸੇ ਯੋਧੇ ਦੇ ਕੋਲ ਆ ਕੇ ਕੋਈ ਵੀ ਮਨੁੱਖ ਫਰਿਆਦ ਕਰਦਾ ਹੈ ਤੇ ਉਸ ਯੋਧੇ ਦਾ ਫਰਜ਼ ਬਣਦਾ ਕਿਸੇ ਦੀ ਧੀ ਦੀ, ਕਿਸੇ ਦੀ ਭੈਣ ਦੀ, ਕਿਸੇ ਦੀ ਮਾਂ ਦੀ ਪੱਤ ਬਚਾਉਣੀ। ਇੰਜ।